ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਖੂਨਦਾਨ ਕੈਂਪ ਅਤੇ ਫ੍ਰੀ ਮੈਡੀਕਲ ਚੈੱਕਅਪ ਲੈ ਕੇ ਆਏ ਹਾਂ। ਇੱਥੇ ਹਰ ਤਰ੍ਹਾਂ ਦੇ ਡਾਕਟਰ ਆਏ ਨੇ, MBBS doctor ਨੇ, ਦੰਦਾਂ ਦੇ ਡਾਕਟਰ ਆਏ ਹੋਏ ਨੇ, ਹੱਡੀਆਂ ਦੇ ਡਾਕਟਰ ਆਏ ਹੋਏ ਨੇ ਔਰ ਸਾਰੇ ਤਰ੍ਹਾਂ ਦੇ ਟੈਸਟ ਮੌਕੇ ਤੇ ਕੀਤੇ ਜਾ ਰਹੇ ਆ ਤੇ ਦਵਾਈਆਂ ਨਾਲ ਦੀ ਨਾਲ ਜਿਹੜੇ ਲੋੜਵੰਦ ਮਰੀਜ਼ ਆ, ਸਾਰਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਸਰ, ਬਲੱਡ ਯੂਨਿਟ ਦੀ ਗੱਲ ਕਰੀਏ, ਕਿੰਨੀ ਯੂਨਿਟ ਦਾ ਟਾਰਗੇਟ ਹੈ?
ਅੱਜ ਸਾਡਾ 500 ਯੂਨਿਟ ਦਾ ਟਾਰਗੇਟ ਹੈ। ਲਾਸਟ ਈਅਰ ਨਾਲੋਂ ਅਸੀਂ 100 ਵਧਾਇਆ ਹੈਗਾ। ਲਾਸਟ ਈਅਰ ਤਕਰੀਬਨ 400 ਅਸੀਂ ਕੀਤਾ ਸੀਗਾ ਔਰ
ਜੀ, ਹੁਣ ਤੱਕ ਕਿੰਨੇ ਡੋਨਰ ਜਿਹੜੇ ਬਲੱਡ ਡੋਨੇਟ ਕਰ ਚੁੱਕੇ?
100 ਦੇ ਨੇੜੇ ਹੋ ਚੁੱਕਿਆ ਹੁਣ ਤੱਕ।
ਜੀ।
ਕਿੰਨੇ ਚਿਰ ਤੋਂ ਸੇਵਾ ਚੱਲ ਰਹੀ ਹੈ ਜੀ ਇਹ ਮੈਡੀਕਲ ਕੈਂਪ?
ਇਹ ਦੇਖੋ, ਮੈਡੀਕਲ ਕੈਂਪ ਤਾਂ ਪਹਿਲੀ ਵਾਰ ਹੀ ਲਾਇਆ ਹੈ। ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ ਤਾਂ ਪਿਛਲੇ 3-4 ਸਾਲਾਂ ਤੋਂ ਚੱਲਦਾ ਪਿਆ ਹੈਗਾ। ਮੈਡੀਕਲ ਜਿਹੜਾ ਫ੍ਰੀ ਚੈੱਕਅਪ ਹੈ, ਇਸ ਵਾਰ ਲਾਇਆ ਹੈਗਾ ਪਹਿਲੀ ਵਾਰੀ।
ਪਰਮਲ ਜੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੁਹੱਲਾ ਕਲੀਨਿਕ ਬਣਾਏ ਗਏ ਨੇ, ਤਾਂ ਕੀ ਲੱਗਦਾ ਕਿ ਇਹੋ ਜਿਹਾ ਕੁਝ ਹੋਣ ਦੇ ਬਾਵਜੂਦ ਵੀ ਅਜਿਹੇ ਜਿਹੇ ਕੈਂਪ ਲਗਾਏ ਜ਼ਰੂਰੀ ਹੋ ਜਵੇ?
ਦੇਖੋ, ਮੁਹੱਲਾ ਕਲੀਨਿਕ ਦਾ ਜਿਹੜਾ ਮਸਲਾ ਹੈਗਾ, ਤੁਹਾਨੂੰ ਵੱਧ ਪਤਾ ਹੈਗਾਗਾ ਵੀ ਮੁੱਖ ਮੰਤਰੀ ਸਾਹਿਬ ਨੇ ਉੱਤੇ ਆਪਦੀ ਫੋਟੋ ਲਾਤੀ ਔਰ ਜਿਸ ਦਿਨ ਤੋਂ ਫੋਟੋ ਲੱਗ ਗਈ, ਉਸ ਦਿਨ ਤੋਂ ਸੈਂਟਰ ਸਰਕਾਰ ਨੇ ਉਹਦੇ ਫੰਡ ਸਾਰੇ ਹੀ ਰੋਕਤੇ ਆ। ਉਹਨਾਂ ਦੀਆਂ ਸੈਲਰੀਜ਼, ਉਹਨਾਂ ਦੀ ਦਵਾਈਆਂ, ਜਿਹੜਾ ਪਿੱਛੇ ਦਾ ਸਟਾਕ ਸੀਗਾ ਉਹਦਾ ਚੱਲਦਾ ਗਿਆ, ਪਰ ਹੁਣ ਸਾਰਾ ਕੁਝ ਨਿਲ ਹੋ ਚੁੱਕਿਆ ਹੈਗਾ। ਔਰ ਜਿਹੜਾ ਜ਼ਿੱਦੀ ਰਵੱਈਆ ਆਮ ਆਦਮੀ ਪਾਰਟੀ ਸਰਕਾਰ ਦਾ ਹੈ, ਇਹ ਹੈ ਵੀ ਉਹਨਾਂ ਨੇ ਸੈਂਟਰ ਨੇ ਬਾਰ-ਬਾਰ ਕਹਿਣ ਤੇ ਵੀ ਇਹ ਸੈਂਟਰ ਦੇ ਪੈਸੇ ਆ, ਜਿਹੜੀ ਯੂਨੀਅਨ ਮਿਨਿਸਟਰੀ ਹੈ, ਹੈਲਥ ਮਿਨਿਸਟਰੀ, ਉਹਦੇ ਪੈਸੇ ਆ ਤੇ ਤੁਸੀਂ ਆਪਦੀ ਐਡਿਟ ਤੇ ਨਹੀਂ ਕਰ ਸਕਦੇ। ਪਰ ਉਹ ਬਹੁਤ ਲੰਬਾ ਤਕਰਾਰ ਚੱਲਦੇ ਕਰਕੇ ਹੁਣ ਜਿਹੜੇ ਆਮ ਆਦਮੀ ਸੈਂਟਰ ਜਿਹੜੇ ਕਲੀਨਿਕ ਬਣੇ ਆ, ਉਹ ਬੰਦ ਹੋਣ ਦੇ ਕਿਨਾਰੇ ਨੇ। ਔਰ ਇਹ ਸਰਕਾਰ ਨੂੰ, ਇਹ ਕੈਂਪ ਤਾਂ ਸਰਕਾਰ ਨੂੰ ਲਾਉਣੇ ਚਾਹੀਦੇ ਨੇ, ਸਾਨੂੰ ਕਿਉਂ ਲੋੜ ਪੈ ਰਹੀ ਹੈ? ਤਾਂ ਸਰਕਾਰ ਨੂੰ ਚਾਹੀਦਾ। ਹੁਣ ਨਿਹਾਲ ਸਿੰਘ ਵਾਲਾ ਬਲਾਕ ਦੇ ਵਿੱਚ ਸਰਕਾਰੀ ਡਾਕਟਰ ਇੱਕ ਜਾਂ ਦੋ ਆ ਸਾਰੇ, ਇਹ ਸਾਰੀ ਤਹਿਸੀਲ ਦੇ ਵਿੱਚ। ਮੈਂ ਕੈਂਪ ਲਾਉਣ ਤੋਂ ਪਹਿਲਾਂ ਇੱਥੇ ਸੀਐਮਓ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜੀ ਸਾਡੇ ਕੋਲ ਤਾਂ ਦੋ ਡਾਕਟਰ ਆ, ਉਹ ਕਿਤੇ ਨਹੀਂ ਅਸੀਂ ਭੇਜ ਸਕਦੇ। ਫਿਰ ਅਸੀਂ ਡੀਐਮਸੀ ਨਾਲ ਸੰਪਰਕ ਕੀਤਾ, ਉਹਨਾਂ ਤੋਂ ਡਾਕਟਰ ਲਏ ਨੇ ਔਰ ਹਰੇਕ ਤਰ੍ਹਾਂ ਦੀ, ਮਤਲਬ ਗਰੀਬ ਗੁਰਬਾ ਤੱਕ ਜਿਹਦੀ ਪਹੁੰਚ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ, ਸਾਰੇ ਟੈਸਟ ਇੱਥੇ ਅਵੇਲੇਬਲ ਹੈ। ਦੇਖੋ, ਛੋਟੇ ਛੋਟੇ ਟੈਸਟਾਂ ਤੋਂ ਤੁਹਾਡੀ ਸਿਹਤ ਦਾ ਪਤਾ ਲੱਗ ਜਾਂਦਾ, ਬਲੱਡ ਪ੍ਰੈਸ਼ਰ ਤੋਂ ਪਤਾ ਲੱਗ ਜਾਂਦਾ ਵੀ ਤੁਹਾਡੀ ਗੇਮ ਕਿੱਧਰ ਨੂੰ ਜਾ ਰਹੀ ਹੈ। ਸ਼ੂਗਰ ਹਰੇਕ ਨੂੰ ਜਾਂ ਡਾਇਬਟੀਜ਼ ਦਾ ਪਤਾ ਹੀ ਨਹੀਂ ਹੁੰਦਾ ਆਮ ਲੋਕਾਂ ਨੂੰ। ਉਹ ਨਿੱਕੇ ਨਿੱਕੇ ਟੈਸਟਾਂ ਤੋਂ ਤੁਹਾਡਾ ਮਤਲਬ ਜੇ ਆਉਣ ਵਾਲੀ ਜਿਹੜੀ ਭਿਅੰਕਰ ਬਿਮਾਰੀ ਦਾ ਪਤਾ ਲੱਗ ਜਾਂਦਾ ਹੈਗਾਗਾ। ਔਰ ਨਾਲ ਸਾਰੀਆਂ ਦਵਾਈਆਂ, ਸਾਰੀਆਂ ਦਾ ਇੱਥੇ ਇੰਤਜ਼ਾਮ ਹੈਗਾਗਾ, ਸਾਰਿਆਂ ਨੂੰ ਦਿੱਤਾ ਜਾਊਗਾ। ਫਿਰ ਦੰਦਾਂ ਦਾ ਜਿਹੜਾ ਮਾਹਿਰ ਆ, ਉਹ ਇਸ ਲਈ ਸੱਦੇ ਆ ਵੀ ਜਿਹੜੇ ਆਪਣੇ ਪਿੰਡ ਵਾਲੇ ਲੋਕ ਹੈ, ਇਹ ਦੰਦਾਂ ਦੁੰਦਾਂ ਵੱਲ ਤਾਂ ਬਿਲਕੁਲ ਨਹੀਂ ਧਿਆਨ ਦਿੰਦੇ। ਔਰ ਦੰਦਾਂ ਦਾ ਕੰਮ ਇਹੋ ਜਿਹਾ ਹੈ, ਜਦੋਂ ਦਿੱਕਤ ਆਉਂਦੀ ਆ, ਇੱਕਦਮ ਆ ਜਾਂਦੀ ਹੈ। ਅੱਜ ਕੱਲ੍ਹ ਓਰਲ ਕੈਂਸਰ ਬਹੁਤ ਹੋ ਰਿਹਾ ਹੈਗਾ, ਉਸ ਕਰਕੇ ਦੰਦਾਂ ਦੇ ਮਾਹਰ ਆ ਰੱਖੇ ਨੇ ਇੱਥੇ। ਪੂਰਾ ਚੈੱਕਅਪ ਹੋ ਰਿਹਾ ਹੈਗਾ, ਪੂਰਾ ਫੋਲੋਅਪ ਹੋਊਗਾ। ਬਾਕੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੋ ਰਿਹਾ ਹੈਗਾ, ਉਹਦਾ ਧੰਨਵਾਦ ਹੈ ਉੱਪਰ ਵਾਲੇ ਦਾ।
ਮਾਹਿਰਾਂ ਦੀ ਗੱਲ ਕਰੀਏ ਜੀ, ਕਿੰਨੇ ਮਾਹਿਰ ਇੱਥੇ ਪਹੁੰਚੇ ਆ ਟੋਟਲ?
ਇੱਥੇ ਜੀ general MBBS doctor, general physician ਆਏ ਨੇ, ਓਰਲ ਸਪੈਸ਼ਲਿਸਟ ਆਏ ਨੇ, ਆਰਥੋ ਦੇ ਸਪੈਸ਼ਲਿਸਟ ਆਏ ਨੇ ਔਰ ਨਾਲ ਆਪਣਾ ਆਈ ਸਪੈਸ਼ਲਿਸਟ ਆਏ ਨੇ। ਚਾਰ ਤਰ੍ਹਾਂ ਦੇ ਡਿਪਾਰਟਮੈਂਟ ਦੇ ਡਾਕਟਰ ਆਏ ਹੋਏ ਨੇ।
ਪਹਿਲਾਂ ਤਾਂ ਅੱਜ ਦੇ ਮਾਘ ਮਹੀਨੇ ਦੇ ਪਵਿੱਤਰ ਦਿਹਾੜੇ ਤੇ ਜੋ ਤਖ਼ਤੂਪੁਰਾ ਪਰਿਵਾਰ ਨੇ ਇਹ ਮੈਡੀਕਲ ਕੈਂਪ ਲਾਇਆ, ਨਾਲ ਖੂਨਦਾਨ ਕੈਂਪ ਲਾਇਆ, ਬਹੁਤ ਵਧਾਈ ਦੇ ਪਾਤਰ ਹੈ। ਜੋ ਅੱਜ ਕੱਲ੍ਹ ਸਮਾਜ ਨੂੰ ਲੋੜ ਹੈ, ਜਿਹੜੇ ਬੰਦੇ ਅਗਾਂਹ ਮਹਿੰਗੇ ਮਹਿੰਗੇ ਟੈਸਟ ਵਗੈਰਾ ਨਹੀਂ ਕਰਵਾ ਸਕਦੇ ਜਾ ਕੇ ਹਸਪੀਟਲਾਂ ਦੇ ਵਿੱਚ, ਉਹਨਾਂ ਵਾਸਤੇ ਇਹਨਾਂ ਨੇ ਇੱਥੇ ਜਿਹੜਾ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਾਇਆ, ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਸੇਵਾ ਭਾਵਨਾ ਹਰੇਕ ਪਰਿਵਾਰ 'ਚ ਨਹੀਂ ਹੁੰਦੀ, ਕਿਸੇ ਕਿਸੇ ਪਰਿਵਾਰ 'ਚ ਹੁੰਦੀ ਹੈ। ਤੇ ਅਸੀਂ ਇਹ ਜਿਹੜੀ ਸੇਵਾ ਭਾਵਨਾ ਦੇ ਨਾਲ ਤਖ਼ਤੂਪੁਰਾ ਪਰਿਵਾਰ ਇਹ ਸੇਵਾ ਕਰ ਰਿਹਾ, ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਸ਼ਾਬਾਸ਼ੀ ਵੀ ਦਿੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਕੈਂਪ ਨੂੰ ਹੋਰ ਵੱਡੇ ਲੈਵਲ ਤੱਕ ਲੈ ਕੇ ਜਾਣ ਤੇ ਜੋ ਆਮ ਨਾਗਰਿਕਾਂ ਦਾ ਫਾਇਦਾ ਹੋ ਸਕੇ।
ਦੇਖੋ, ਸਭ ਤੋਂ ਪਹਿਲਾਂ ਤਾਂ ਤਖ਼ਤੂਪੁਰਾ ਪਰਿਵਾਰ ਹਮੇਸ਼ਾ ਹੀ ਚੰਗੇ ਸਮਾਜ ਸੇਵੀ ਕੰਮ ਕਰਦਾ ਆਇਆ ਔਰ ਸਰਪੰਚ ਸਾਹਿਬ ਦੀ ਯਾਦ 'ਚ ਹਰ ਸਾਲ ਹੀ ਬਲੱਡ ਕੈਂਪ ਲਾਇਆ ਜਾਂਦਾ। ਸੋ ਅੱਜ ਲੋਕਾਂ ਦਾ ਹਰ ਵਾਰੀ ਇੰਨੇ ਜੋਸ਼ੋ ਖਰੋਸ਼ ਨਾਲ ਹੀ ਇਸ ਕੈਂਪ ਦੇ ਵਿੱਚ ਲੋਕ ਪਹੁੰਚ ਕੇ ਆਪਦਾ ਖੂਨਦਾਨ ਕਰਦੇ ਆ। ਸੋ ਮੈਂ ਇਹ ਸਮਝਦਾ ਵੀ ਸਭ ਤੋਂ ਵੱਧ ਵਧਾਈ ਦੇ ਪਾਤਰ ਸਰਦਾਰ ਜਗਰੂਪ ਸਿੰਘ ਤੇ ਸਰਦਾਰ ਪਰਮਪਾਲ ਸਿੰਘ ਤਖ਼ਤੂਪੁਰਾ ਹੈ। ਉਦਮ ਕਰਨਾ ਬਹੁਤ ਔਖਾ, ਸੋ ਉਦਮ ਵੀ ਬੜੀ ਮਿਹਨਤ ਨਾਲ ਕੀਤਾ। ਅੱਜ ਮੈਨੂੰ ਯਾਦ ਆ, 10 ਦਿਨ ਹੋ ਗਏ ਲਗਾਤਾਰ ਲੋਕਾਂ ਨੂੰ ਸੁਨੇਹੇ ਲਾਉਂਦਿਆਂ ਨੂੰ, ਲੋਕਾਂ ਨੂੰ ਇਹ ਕਹਿਣ ਨੂੰ ਵੀ ਸਾਡਾ ਉੱਥੇ ਕੈਂਪ ਲੱਗਿਆ, ਹਾਰਟ ਦਾ, ਦੰਦਾਂ ਦਾ, ਅਲੱਗ-ਅਲੱਗ ਡਾਕਟਰ ਆਏ ਆ, ਕੋਈ ਵੀ ਬੰਦਾ ਆਓ ਇੱਥੇ ਫ੍ਰੀ ਚੈੱਕਅਪ ਕਰਾਓ। ਸੋ ਬਹੁਤ ਹੀ ਇੱਕ ਤਾਂ ਤਖ਼ਤੂਪੁਰਾ ਦੇ ਵਿੱਚ ਜਦੋਂ ਮੇਲਾ ਹੁੰਦਾ, ਸੋ ਐਤਕੀ ਮੇਲੇ ਤੇ ਜਿਹੜਾ ਇਹ ਸਾਰਾ ਇਹਨਾਂ ਨੇ ਯੋਗਦਾਨ ਪਾਇਆ, ਇਹ ਵਧਾਈ ਦੇ ਪਾਤਰ ਨੇ। ਤੁਸੀਂ ਮੈਨੂੰ ਇਹ ਦੱਸੋ ਵੀ ਜੇ ਮੁਹੱਲਾ ਕਲੀਨਿਕ ਕਾਮਯਾਬ ਹੋਣ ਤਾਂ ਜਿੰਨੇ ਲੋਕ ਇੱਥੇ ਚੈੱਕਅਪ ਕਰਾਉਣ ਆ ਰਹੇ ਆ ਜਾਂ ਜੋ ਲੋਕ ਬਲੱਡ ਡੋਨੇਟ ਕਰਨ ਆ ਰਹੇ ਆ, ਦੰਦਾਂ ਦੇ ਡਾਕਟਰ ਕੋਲੇ ਅਲੱਗ ਭੀੜ ਹੈ, ਹਾਰਟ ਦੇ ਡਾਕਟਰ ਕੋਲੇ ਅਲੱਗ ਭੀੜ ਹੈ। ਜੇ ਮੁਹੱਲਾ ਕਲੀਨਿਕ ਸਰਕਾਰ ਦੇ ਇੰਨੇ ਹੀ ਕਾਮਯਾਬ ਹੋਣ ਤੇ ਇੱਥੇ ਰਸ਼ ਪਵੇ। ਸੋ ਕਿਤੇ ਨਾ ਕਿਤੇ ਇਹਨਾਂ ਨੇ ਬਿਲਕੁਲ ਉਹ ਇੱਕ ਕਾਗਜ਼ੀ ਕਾਰਵਾਈ ਪੂਰੀ ਕੀਤੀ ਹੈ। ਸੋ ਹੁਣ ਧਾਰਮਿਕ ਪ੍ਰੋਗਰਾਮ ਤੇ ਖੜੇ ਆ, ਮੈਂ ਕਿਸੇ ਦੇ ਉਲਟ ਨਹੀਂ ਬੋਲਣਾ ਚਾਹੁੰਦਾ। ਸੋ ਸਾਡਾ ਆਪਦਾ ਉਦਮ ਸੀ ਵੀ ਸਾਰੀ ਟੀਮ ਨੇ ਬਹੁਤ ਭੱਜ ਨੱਠ ਕਰਕੇ ਜਿਹੜਾ ਬਲੱਡ ਕੈਂਪ ਦੇ ਵਿੱਚ ਆਪਦਾ ਯੋਗਦਾਨ ਪਾਇਆ। ਸੋ ਬਹੁਤ ਬਹੁਤ ਸਾਰੇ ਨਿਹਾਲ ਸਿੰਘ ਵਾਲੇ ਨੂੰ ਤੇ ਸਾਰੀ ਟੀਮ ਨੂੰ ਮੁਬਾਰਕਾਂ।